ਨਾਲ ਖਿਆ, ਜਿਹੜਾ ਸਾਡੇ ਨਾਲ ਖਿਆ, ਨਾਲ ਖਿਆ।
ਦੱਸੋ, ਅੱਜ ਫੇਰ ਹੜਤਾਲ, ਕਾਰਨ ਕੀ ਹੈ?
ਕਾਰਨ ਚੋਪੜਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਵੀਰਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇਦਾਂ ਦੇ ਮੁੜਕੇ ਦੇ ਵਿੱਚ ਸਾਡੇ ਕੋਲ ਹਾਜ਼ਰ ਹੋਏ ਨੇ। ਚੋਪੜਾ ਜੀ, ਗੱਲ ਇਹ ਹੈ ਵੀ ਤੁਹਾਨੂੰ ਵੀ ਪਤਾ ਹੈ ਵੀ ਜਿਹੜੀਆਂ ਸਰਕਾਰਾਂ ਧੱਕਾ ਕਰਨ ਲੱਗ ਪਈਆਂ, ਖਾਸ ਕਰਕੇ ਆਮ ਆਦਮੀ ਪਾਰਟੀ, ਇਹ ਜਿਹੜਾ ਸਾਡਾ ਪੂਰੇ ਪੰਜਾਬ ਦੇ ਵਿੱਚ ਨਿੱਜੀਕਰਨ ਕਰ ਰਹੇ ਆ, ਜਿਹੜਾ ਕਿ ਨੰਗਲ ਕਮੇਟੀ ਦੇ ਵਿੱਚ ਟੈਂਡਰ 5 ਕਰੋੜ ਦਾ ਸੀ, ਇਹ 15 ਕਰੋੜ ਦਾ ਦੇ ਰਹੇ। ਕਮੇਟੀ ਨਹੀਂ ਖਤਮ ਕਰ ਦੇਣੀ ਤੇ ਜਿਹੜਾ ਮੁਲਾਜ਼ਮ ਆ ਸੜਕਾਂ ਤੇ ਆ ਜਾਏਗਾ। ਸਾਡੀ ਇਹੀ ਬੇਨਤੀ ਹੈ ਸੀਐਮ ਸਾਹਿਬ ਨੂੰ ਵੀ ਇਦਾਂ ਦੀਆਂ ਹਰਕਤਾਂ ਨਾ ਕਰੋ, ਤਾਂ ਜੋ ਕਿ ਪੰਜਾਬ ਦੇ ਵਿੱਚ ਜਿੰਨਾ ਸਫਾਈ ਕੰਮ ਆ, ਵਾਟਰ ਸਪਲਾਈ ਹੈ, ਸਾਰੀ ਸਾਨੂੰ ਕਿਤੇ ਬੰਦ ਨਾ ਕਰਨੀ ਪਵੇ। ਸਫਾਈ ਦਾ ਕੰਮ ਟੋਟਲੀ ਠੱਪ ਹੋ ਜਾਵੇਗਾ ਜੇ ਸਰਕਾਰਾਂ ਨਹੀਂ ਮੰਨਣਗੀਆਂ। ਜਿਹੜੇ ਸਾਡੇ ਇੱਥੇ ਦੇ ਲੋਕਲ ਮੰਤਰੀ ਹੈ, ਉਹਨਾਂ ਨੂੰ ਵੀ ਸਾਡੀ ਚੇਤਾਵਨੀ ਹੈ ਇਹ ਭਾਈ ਆਪਣੀਆਂ ਜਿਹੜੀਆਂ ਹਰਕਤਾਂ ਦਾ ਇਹਨਾਂ ਤੋਂ ਬਾਜ਼ ਆ ਜਾਓ। ਐਸਾ ਨਾ ਹੋਵੇ ਵੀ ਸਾਨੂੰ ਜਿਹੜਾ ਸੰਘਰਸ਼ ਹੈ ਹੋਰ ਤਿੱਖਾ ਕਰਨਾ ਪਵੇ।
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ।
ਇਹ ਦੱਸੋ, ਅੱਜ ਕਿਹੜੀਆਂ ਡਿਮਾਂਡਾਂ ਲੈ ਕੇ ਤੁਹਾਡਾ ਧਰਨਾ ਪ੍ਰਦਰਸ਼ਨ ਹੈ?
ਅੱਜ ਸਾਡੀ ਲੋਕਲ ਡਿਮਾਂਡ ਕੋਈ ਨਹੀਂ ਜੀ, ਆਲ ਓਵਰ ਪੰਜਾਬ ਦੀ ਡਿਮਾਂਡ ਹੈ ਕਿ ਸਰਕਾਰ ਦੀ ਜਿਹੜੀ ਮਨਸ਼ਾ ਹੈ, ਇਹ ਆਲ ਓਵਰ ਆਲ ਪੰਜਾਬ ਦੇ ਜਿੰਨੇ ਵੀ ਕੌਂਸਲਾਂ ਹੈਗੀਆਂ, ਉਹਦੇ ਸਿੱਧਾ ਇੱਕੋ ਹੀ ਟੈਂਡਰ ਕੀਤਾ ਜਾਵੇ, ਇੱਕੋ ਠੇਕੇਦਾਰ ਨੂੰ ਠੇਕਾ ਦਿੱਤਾ ਜਾਵੇ। ਨਗਰ ਕੌਂਸਲ ਨੰਗਲ ਦੀ ਜਿੰਨੀਆਂ ਵੀ ਸ਼ਾਖਾਵਾਂ ਹੈਗੀਆਂ ਜੀ, ਜਿਵੇਂ ਕਿ ਵਾਟਰ ਸਪਲਾਈ ਹੈ, ਬਿਜਲੀ ਦਾ ਹੈਗਾ ਤੇ ਪਾਰਕਾਂ ਦਾ ਹੈ, ਸਾਰਾ ਹੀ ਜਿਹੜਾ ਟੈਂਡਰ ਹੈ ਉਹ ਸਾਡੇ ਇੱਥੇ 15 ਕਰੋੜ ਰੁਪਏ ਦਾ ਬਣ ਰਿਹਾ, ਜਿਹੜਾ ਸਾਡੇ ਵੈਸੇ ਤਾਂ ਆਲਰੇਡੀ ਪਹਿਲਾਂ ਹੀ ਠੇਕੇ ਤੇ ਦਿੱਤਾ ਵਾ ਕੰਮ। ਸਾਡੇ ਠੇਕੇ ਦੇ ਮਜ਼ਦੂਰ ਇਹ ਚੱਲਦੇ ਆ, ਪਰ ਉਹ ਸਾਡਾ ਠੇਕੇ ਸਾਰੇ 5-7 ਕਰੋੜ ਰੁਪਏ ਚ ਨਿਪਟ ਜਾਂਦੇ ਪੂਰੇ। ਪਰ ਸਰਕਾਰ ਨੇ ਉਹਨੂੰ 15 ਕਰੋੜ ਰੁਪਏ ਚ ਕਰਤਾ ਹੈ ਕਨਵਰਟ। ਔਰ ਇਹ 15 ਕਰੋੜ ਦਾ ਇਹ ਹੈ ਤੇ ਆਨੰਦਪੁਰ ਚ ਕਿੰਨਾ ਹੈ, ਕੀਰਤਪੁਰ ਸਾਹਿਬ ਕਿੰਨਾ ਹੈ, ਰੋਪੜ ਕਿੰਨਾ ਹੈ, ਮਤਲਬ ਸਾਰਿਆਂ ਦਾ ਇੱਕੋ ਹੀ ਟੈਂਡਰ ਹੋਏਗਾ ਪੰਜਾਬ ਦਾ ਚੰਡੀਗੜ੍ਹ ਤੋਂ, ਉਹ ਠੇਕੇਦਾਰ ਦਿੱਲੀ ਤੋਂ ਆਏਗਾ। ਠੀਕ ਹੈ ਨਾ ਜੀ? ਪਰ ਇੰਨਾ ਪੈਸਾ ਸਾਡੇ ਕੋਲ ਨਹੀਂ ਹੈ, ਕੌਂਸਲ ਕੋਲ, ਅਦਰ ਕੌਂਸਲਾਂ ਕੋਲ ਨਹੀਂ ਹੈ, ਨਾ ਇਹ ਪੈਸੇ ਪ੍ਰੋਵਾਈਡ ਕਰਵਾ ਸਕਦੇ ਹੈ। ਇੰਨਾ 15 ਕਰੋੜ ਰੁਪਈਆ, ਵੈਸੇ ਹੀ ਸਾਨੂੰ GST 2 ਮਹੀਨੇ ਹੋ ਗਏ, ਸਾਨੂੰ GST ਨਹੀਂ ਇਹਨਾਂ ਸਰਕਾਰ ਨੇ ਪ੍ਰੋਵਾਈਡ ਕਰਵਾਇਆ। ਸੋ ਇਹ ਸਰਕਾਰ ਦੀ ਜਿਹੜੀ ਮਨਸ਼ਾ ਹੈ ਗੰਦੀ ਹੈ। ਮੈਂ ਤਾਂ ਆਪਦੇ ਮਾਧਿਅਮ ਰਾਹੀਂ ਇੱਕ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਇਹ ਦਿੱਲੀ ਦੇ ਲਾਲਿਆਂ ਦਾ ਤੁਸੀਂ ਖਹਿੜਾ ਛੱਡੋ ਤੇ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਕਹਿੰਦੇ ਤੁਸੀਂ, ਰੰਗਲਾ ਪੰਜਾਬ ਬਣਾਓ, ਕੋਸ਼ਿਸ਼ ਕਰੋ। ਇਹ ਜਦ ਤੱਕ ਤੁਸੀਂ ਇਹ ਦਿੱਲੀ ਦੇ ਲਾਲਿਆਂ ਦਾ ਖਹਿੜਾ ਨਹੀਂ ਛੱਡਣਾ, ਤੱਕ ਰੰਗਲਾ ਪੰਜਾਬ ਨਹੀਂ ਬਣਨਾ।
ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਨਾਮ ਬੋਲੋ।
ਮੇਰਾ ਨਾਮ ਰਵੀ ਰਾਏ ਜੀ।
ਉਹ ਵੀ ਦੱਸੋ, ਅੱਜ ਜਿਹੜੀ ਹੜਤਾਲ ਹੈ ਕਿਉਂ ਕੀਤੀ ਗਈ ਹੈ ਤੇ ਪੰਜਾਬ ਪੂਰੇ ਦਾ?
ਮੈਂ ਪਹਿਲਾਂ ਚੋਪੜਾ ਜੀ ਤੁਹਾਡਾ ਧੰਨਵਾਦ ਕਰਦਾ, ਤੁਸੀਂ ਇਸ ਜਿਹੜੀ ਸਾਡੀ ਹੈ ਮੁਹਿੰਮ ਨੂੰ ਕਵਰੇਜ ਕਰਦੇ। ਇਹ ਪੂਰੇ ਪੰਜਾਬ ਭਰ ਦੇ ਵਿੱਚ ਸਾਡੀ ਜਿਹੜੀ ਹੈ ਇਹ ਹੜਤਾਲ ਹੈ। ਇਹ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ ਹੈ ਪੰਜਾਬ ਸਰਕਾਰ, ਇਹ ਜਿਹੜੀ ਹੈ ਇਹ ਇੱਕੋ ਠੇਕੇਦਾਰ ਨੂੰ ਇਹ ਠੇਕਾ ਦੇ ਜਾ ਰਹੇ ਸੀ ਪੂਰੇ ਪੰਜਾਬ ਭਰ ਦਾ। ਉਹਦੇ ਵਿੱਚ ਆਪਣੇ ਸਫਾਈ ਸੇ ਸੈਨੀਟੇਸ਼ਨ ਬ੍ਰਾਂਚ, ਹਾਰਟੀਕਲਚਰ ਬ੍ਰਾਂਚ, ਹੋਰ ਬ੍ਰਾਂਚਾਂ ਸਾਰੀਆਂ ਸੀ, ਸਮੂਹਿਕ ਬ੍ਰਾਂਚ ਦਾ ਲਾ ਕੇ ਚੱਲੋ। ਉਹਦੇ ਵਿੱਚ ਸਾਰਾ ਜਿਹੜਾ ਠੇਕਾ ਇੱਕੋ ਠੇਕੇਦਾਰ ਨੂੰ ਦੇ ਦਿੱਤਾ ਜਾਂਦਾ ਸੀ। ਉਹ ਠੇਕਾ ਵੀ ਜਿਹੜਾ ਸੀ ਉਹ ਬਹੁਤ ਵੱਡੇ ਪੱਧਰ ਤੇ ਕੀਤਾ ਜਾਂਦਾ। ਮਤਲਬ ਕਿ ਜੋ ਕੰਮ ਅਸੀਂ ਮੰਨ ਲਓ ਅਸੀਂ 1 ਕਰੋੜ 'ਚ ਕਰਦੇ ਹਾਂ, ਉਹ ਕੰਮ ਜਿਹੜਾ ਹੈ ਸਾਡਾ 3-4 ਕਰੋੜ 'ਚ ਕੀਤਾ ਜਾਂਦਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਹਾਲਾਤ ਹੋ ਜਾਣਗੇ ਕਿ ਕੌਂਸਲਾਂ ਸਾਰੀਆਂ ਪੈਸੇ ਵਜੋਂ ਖਾਲੀ ਹੋ ਜਾਣਗੀਆਂ, ਕਾਰਪੋਰੇਸ਼ਨ ਖਾਲੀ ਹੋ ਜਾਣਗੀਆਂ, ਕਿਸੇ ਮੁਲਾਜ਼ਮ ਨੂੰ ਤਨਖਾਹ ਦੇਣ ਤੋਂ ਵੀ ਵਾਂਝੀਆਂ ਰਹਿ ਜਾਣਗੀਆਂ ਕੌਂਸਲਾਂ ਤੇ ਕਾਰਪੋਰੇਸ਼ਨਾਂ। ਸੋ ਸਾਰੇ ਮੁਲਾਜ਼ਮ ਸਾਥੀਆਂ ਇਕੱਤਰ ਹੋ ਕੇ ਉਹਨਾਂ ਨੇ ਆਪਣੇ ਜਿਹੜੀ ਹੈ ਨੌਕਰੀ ਦੀ ਰੱਖਿਆ, ਯਾਨੀ ਆਪਣੇ ਢਿੱਡ ਦੀ ਖਾਤਰ ਇਕੱਠੇ ਹੋਏ ਆ। ਇਸ ਲਈ ਇਹ ਸਾਰੇ ਸਾਥੀ ਆ ਜਿਹੜੇ ਅੱਜ ਇਹ ਵਿਰੋਧ ਦੇ ਵਿੱਚ ਉਤਰੇ ਆ ਪੰਜਾਬ ਸਰਕਾਰ ਦੇ। ਅਸੀਂ ਇਸ ਪੰਜਾਬ ਸਰਕਾਰ ਦਾ ਵਿਰੋਧ ਕਰਦੇ ਹਾਂ। ਤੇ ਇਹ ਇਹ ਜਿਹੜੀ ਸਾਡੀ ਹੜਤਾਲ ਹੈ ਇਹ ਅਣਮਿੱਥੇ ਸਮੇਂ ਲਈ ਹੋਏਗੀ ਪੂਰੇ ਪੰਜਾਬ ਭਰ ਦੇ ਵਿੱਚ।
ਕਿੰਨੇ ਦਿਨ ਚੱਲਣੀ ਹੈ? ਸਫਾਈ ਬੰਦ ਹੈ ਬਿਲਕੁਲ?
ਬਿਲਕੁਲ, ਸਫਾਈ ਕਿਆ, ਹਾਰਟੀਕਲਚਰ, ਸੈਨੀਟੇਸ਼ਨ ਬ੍ਰਾਂਚ, ਆਪਣੇ ਦੂਸਰਾ ਇਲੈਕਟ੍ਰੀਸ਼ਨ ਦਾ ਸਾਰਾ ਕੰਮ, ਵਾਟਰ ਸਪਲਾਈ, ਸਾਰਾ ਆਲ ਓਵਰ ਸਾਰੇ।
ਮੁੱਦਾ ਇੱਕੋ ਹੀ ਹੈ ਕਿ ਜਿਹੜਾ ਠੇਕੇਦਾਰ ਨੂੰ ਇੱਕ ਨੂੰ ਹੀ ਕੰਮ ਦਿੱਤਾ ਉਹਦਾ
ਨਹੀਂ, ਠੇਕੇਦਾਰੀ ਪ੍ਰਥਾ ਨੂੰ ਅਸੀਂ ਬੰਦ ਕਰਨਾ ਚਾਹੁੰਦੇ ਸੀ, ਪਰ ਉਹ ਠੇਕੇਦਾਰ ਜਿਹੜੇ ਇੱਕੋ ਬੰਦੇ ਨੂੰ ਦੇ, ਪੂਰਾ ਬਾਹਰ ਦੀ ਪਾਰਟੀ ਨੂੰ ਦੇ ਕੇ, ਦਿੱਲੀ ਦੀ ਪਾਰਟੀ ਨੂੰ ਦੇ ਕੇ, ਜਿਹੜੀ ਪੰਜਾਬ ਸਰਕਾਰ ਹੈ ਉਹ ਦਿੱਲੀ ਤੋਂ ਠੇਕੇਦਾਰ ਬੁਲਾ ਕੇ ਦਿੱਲੀ ਨੂੰ ਦੇ ਰਹੀ, ਉਹ ਸਾਡਾ ਵਿਰੋਧ ਹੈ ਉਸ ਚੀਜ਼ ਦਾ।
ਕਿੰਨੇ ਦਾ ਠੇਕਾ ਹੋਇਆ ਜਿਹੜਾ ਤੁਹਾਡਾ ਪਹਿਲਾਂ?
ਸਾਡਾ ਇੱਥੇ ਦਾ ਜਿਹੜਾ ਠੇਕਾ ਹੈ ਇਹ 13 ਕਰੋੜ ਦੇ ਕਰੀਬ ਮਤਲਬ ਕਿ ਠੇਕਾ ਹੋਇਆ ਸੀ। ਹੋਰ ਪੰਜਾਬ, ਇਹ ਸਿਰਫ ਨੰਗਲ ਕੌਂਸਲ ਦੀ ਗੱਲ ਕਰਦਾ, ਪੂਰੇ ਪੰਜਾਬ ਭਰ ਦੇ ਵਿੱਚ ਅਲੱਗ-ਅਲੱਗ ਹੈ, ਬਹੁਤ ਵੱਡੇ ਪੱਧਰ ਤੇ ਠੇਕਾ ਹੈ।